ਨੀ ਕਾਂਤਾ, ਇੱਕ ਵਾਰੀ ਮਿਲਾ ਦੇ, ਬੱਸ ਦੋ ਹੀ ਮਿੰਟ ਲਾਈਂ। ਆਂਟੀ ਆਪਣੀ ਵੱਡੀ ਨੂੰਹ ਦੀ ਮਿੰਨਤ ਕਰ ਰਹੀ ਸੀ। ਆਂਟੀ ਬਹੁਤ ਕਮਜ਼ੋਰ ਤੇ ਦੁਖੀ ਨਜ਼ਰ ਆਉਂਦੀ ਸੀ। ਮੈਨੂੰ ਦੇਖ ਕੇ ਹੀ ਆਂਟੀ ਦੀ ਰੂਹ ਖਿੜ ਜਾਂਦੀ ਸੀ, ਪਰ ਅੱਜ ਆਂਟੀ ਨੇ ਕੋਈ ਖਾਸ ਖੁਸ਼ੀ ਜ਼ਾਹਰ ਨਹੀਂ ਕੀਤੀ। ਭਾਬੀ ਨੇ ਵੀ ਪਰਲੇ ਜਿਹੇ ਪਾਸੇ ਮੂੰਹ ਕਰਕੇ ਕਿਹਾ, "ਆਜਾ ਸਰਲਾ, ਬਹਿ ਜਾ।" ਤੇ ਮੈਂ ਆਂਟੀ ਕੋਲੇ ਮੰਜੀ 'ਤੇ ਦੌਣ ਆਲੇ ਪਾਸੇ ਬੈਠ ਗਈ। ਭਾਬੀ ਆਪਦੇ ਕੰਮ ਲੱਗ ਰਹੀ ਸੀ ਤੇ ਆਂਟੀ ਨੇ ਵੀ ਕੋਈ ਖਾਸ ਨਹੀਂ ਬੁਲਾਇਆ। ਆਂਟੀ ਮੰਜੇ 'ਤੇ ਬੈਠੀ ਇਉਂ ਲੱਗਦੀ ਸੀ ਜਿਵੇਂ ਕਈ ਦਿਨਾਂ ਤੋਂ ਬਿਮਾਰ ਹੋਵੇ। ਮੈਂ ਕੱਲ੍ਹ ਹੀ ਪੇਕੇ ਆਈ ਸੀ। ਨਿੱਕਾ ਅੰਕਲ ਦਾ ਹੀ ਬਾਹਲਾ ਹੀ ਰੋਈ ਜਾਂਦਾ ਸੀ ਤੇ ਮੈਂ ਸੋਚਿਆ ਨਾਲੇ ਆਂਟੀ ਨੂੰ ਮਿਲ ਆਵਾਂਗੀ, ਨਾਲੇ ਆਂਟੀ ਤੋਂ ਪੁੱਛ ਆਵਾਂਗੀ। ਆਂਟੀ ਵਾਹਵਾ ਸਿਆਣੀ ਸੀ ਤੇ ਅਕਸਰ ਕੋਈ ਨਾ ਕੋਈ ਔੜ-ਪੌੜ ਦੱਸ ਦਿੰਦੀ ਸੀ। ਅੱਸੀਆਂ ਦੇ ਨੇੜੇ ਢੁੱਕ ਚੁੱਕੀ ਆਂਟੀ ਨੂੰ ਜ਼ਿੰਦਗੀ ਦਾ ਬਹੁਤ ਤਜਰਬਾ ਸੀ। ਆਂਟੀ ਦਾਦੀ ਮਾਂ ਦੇ ਨੁਸਖ਼ਿਆਂ ਵਾਲੀ ਜਿੰਦੀ ਜਾਗਦੀ ਖੁੱਲ੍ਹੀ ਕਿਤਾਬ ਸੀ। ਪਹਿਲਾਂ ਵੀ ਕਈ ਵਾਰੀ ਹੋਇਆ ਸੀ, ਜਦੋਂ ਇਹ ਬੱਚੇ ਮੈਨੂੰ ਤੰਗ ਕਰਦੇ ਤੇ ਮੈਂ ਇਹਨਾਂ ਨੂੰ ਆਂਟੀ ਕੋਲੇ ਲੈ ਜਾਂਦੀ ਤੇ ਆਂਟੀ ਕਦੇ ਕਹਿੰਦੀ ਢੁੱਡਰੀ ਪਈ ਹੈ ਤੇ ਕਦੇ ਕਹਿੰਦੀ ਹਸਲੀ ਪਈ ਹੈ ਅਤੇ ਆਪ ਹੀ ਠੀਕ ਕਰ ਦਿੰਦੀ। ਜਵਾਕ ਮਿੰਟਾਂ ਵਿੱਚ ਚੰਗੇ ਭਲੇ ਹੋ ਜਾਂਦੇ। ਇੱਕ ਵਾਰੀ ਮੈਂ ਆਈ ਤੇ ਸਿੰਮੀ ਰਾਤ ਨੂੰ ਬਾਹਲਾ ਰੋਣ ਲੱਗ ਪਈ ਤੇ ਮੈਂ ਘਬਰਾ ਗਈ। ਉਸ ਵੇਲੇ ਡਾਕਟਰ ਵੀ ਕੋਈ ਨਹੀਂ ਸੀ ਮਿਲਣਾ। ਨਾਲੇ ਕਈ ਵਾਰੀ ਡਾਕਟਰਾਂ ਨੂੰ ਵੀ ਬਿਮਾਰੀ ਦੀ ਪੂਰੀ ਸਮਝ ਨਹੀਂ ਸੀ ਆਉਂਦੀ, ਬਸ ਐਵੇਂ ਗੋਲੀਆਂ, ਕੈਪਸੂਲ ਤੇ ਸਿਰਪ ਲਿਖ ਦਿੰਦੇ ਸਨ। ਅਖੇ ਜੇ ਨਾ ਫਰਕ ਪਿਆ ਤਾਂ ਕੱਲ੍ਹ ਨੂੰ ਦੁਬਾਰਾ ਵਿਖਾ ਜਾਇਓ। ਬਸ ਫੀਸ ਲਈ ਤੇ ਕਿੱਸਾ ਖਤਮ। ਮੈਂ ਮੇਰੀ ਭਾਬੀ ਨੂੰ ਨਾਲ ਲੈ ਕੇ ਆਂਟੀ ਘਰ ਗਈ ਤੇ ਆਂਟੀ ਨੂੰ ਉਠਾਇਆ। ਆਂਟੀ ਕਾ ਪੂਰਾ ਪਰਿਵਾਰ ਬਾਹਰ ਵਿਹੜੇ 'ਚ ਟੇਬਲ ਫੈਨ ਲਾ ਕੇ ਸੌਂਦਾ ਹੈ। ਉਹਨਾਂ ਕੋਲ ਪੈਸਾ ਜਾਹੇ ਵਾਧੂ ਹੈ। ਆਂਟੀ ਦਾ ਬੇਟਾ ਤੇ ਨੂੰਹ ਦੋਨੇ ਲੈਕਚਰਾਰ ਹਨ। ਆਪਣੀ ਕੋਠੀ ਹੈ, ਪਰ ਉਹਨਾਂ ਨੇ ਏਸੀ ਨਹੀਂ ਲਗਵਾਇਆ ਅਜੇ ਤੱਕ। ਆਂਟੀ ਦਾ ਬੇਟਾ ਕੁਛ ਚੀਪੜ ਜਿਹਾ ਹੈ, ਸਾਰਾ ਦਿਨ ਸਾਈਕਲ 'ਤੇ ਹੀ ਸਕੂਲ ਜਾਂਦਾ ਹੈ। ਕਾਰ ਤੇ ਸਕੂਟਰ ਤਾਂ ਬੱਸ ਘਰੇ ਹੀ ਖੜ੍ਹੇ ਰਹਿੰਦੇ ਹਨ। ਆਂਟੀ ਉੱਠੀ ਤੇ ਉਸਨੇ ਸਿੰਮੀ ਨੂੰ ਦੇਖਿਆ ਤੇ ਕਹਿੰਦੀ, "ਇਸ ਦੇ ਚਮੂਣੇ ਲੜਦੇ ਹਨ।" ਕੁਝ ਸੋਚ ਕੇ ਜੇ ਆਪਣੀ ਨੂੰਹ ਨੂੰ ਕਹਿੰਦੀ, "ਕਾਂਤਾ, ਆਪਣੇ ਹਿੰਗ ਪਈ ਹੈ ਨਾ, ਥੋੜ੍ਹੀ ਜਿਹੀ ਲੀਰ 'ਚ ਬੰਨ੍ਹ ਕੇ ਇਹਦੇ ਲੱਕ ਦੁਆਲੇ ਬੰਨ੍ਹ ਦੇ।" ਸੱਚੀਂ ਗੁਰੂ ਦੀ ਸਹੁੰ, ਸਿੰਮੀ 10 ਮਿੰਟਾਂ 'ਚ ਚੁੱਪ ਕਰ ਗਈ। ਆਂਟੀ ਦਾ ਘਰ ਸਾਡੇ ਨਾਲ ਮਾਡਲ ਟਾਊਨ ਵਿੱਚ ਸਾਡੇ ਘਰ ਤੋਂ ਦੋ ਤਿੰਨ ਘਰ ਅੱਗੇ ਸੀ। ਵੈਸੇ ਤਾਂ ਸਾਡੇ ਮਾਡਲ ਟਾਊਨ ਵਿੱਚ ਆਂਢੀ ਗੁਆਂਢੀ ਦਾ ਕੋਈ ਮਤਲਬ ਨਹੀਂ ਹੁੰਦਾ, ਪਰ ਇਹ ਆਂਟੀ ਸਾਰਾ ਦਿਨ ਘਰ ਇਕੱਲੀ ਹੁੰਦੀ ਸੀ।
ਐਡੀ ਵੱਡੀ 400 ਗਜ਼ ਦੀ ਕੋਠੀ ਤੇ ਬਜ਼ੁਰਗ ਆਂਟੀ ਘਰ ਦਾ ਨਿੱਕ-ਸੁੱਕ ਨਿਪਟਾ ਕੇ ਬਾਹਰ ਬੈਠ ਜਾਂਦੀ। ਘਰੇ ਕੋਈ ਕੰਮ ਵਾਲੀ ਵੀ ਨਹੀਂ ਸੀ ਰੱਖੀ ਹੋਈ। ਇਕੱਲੀ ਨੂੰ ਘਰ ਖਾਣ ਨੂੰ ਆਉਂਦਾ, ਕਿਉਂਕਿ ਉਹ ਦੋਨੇ ਜੀਅ ਰੋਜ਼ ਸਵੇਰੇ ਨੌਕਰੀ 'ਤੇ ਚਲੇ ਜਾਂਦੇ। ਅੰਕਲ ਤਾਂ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ ਸੀ। ਆਂਟੀ ਦੱਸਦੀ ਸੀ ਕਿ ਉਹਨਾਂ ਨੂੰ ਅਟੈਕ ਦਾ ਦੌਰਾ ਪਿਆ ਸੀ ਤੇ ਸੁੱਤੇ ਪਏ ਹੀ ਚੱਲ ਵਸੇ। ਮੈਂ ਆਂਟੀ ਦੇ ਅਟੈਕ ਦੇ ਦੌਰੇ ਵਾਲੀ ਗੱਲ 'ਤੇ ਬਹੁਤ ਹੱਸਦੀ। ਉਦੋਂ ਮੈਂ ਅਜੇ ਕੁਆਰੀ ਸੀ ਤੇ ਆਂਟੀ ਮੈਨੂੰ ਧੱਕੇ ਨਾਲ ਕੋਲ ਬਹਾ ਲੈਂਦੀ ਤੇ ਮੇਰੇ ਨਾਲ ਖੂਬ ਗੱਲਾਂ ਕਰਦੀ। ਤੇ ਕਦੇ-ਕਦੇ ਆਂਟੀ ਦੀ ਧੀ ਦਾ ਫੋਨ ਆ ਜਾਂਦਾ ਤਾਂ ਆਂਟੀ ਖੂਬ ਗੱਲਾਂ ਮਾਰਦੀ। ਆਂਟੀ ਨੇ ਮੈਨੂੰ ਇੱਕ ਦਿਨ ਦੱਸਿਆ ਕਿ ਆਹ ਮੋਬਾਈਲ ਮੇਰੇ ਧੀ ਜਵਾਈ ਨੇ ਤੇਰੇ ਅੰਕਲ ਨੂੰ ਲੈ ਕੇ ਦਿੱਤਾ ਸੀ ਤੇ ਹੁਣ ਇਹ ਮੇਰੇ ਕੋਲ ਹੁੰਦਾ। ਮੈਂ ਹਰਾ ਬਟਨ ਦੱਬ ਕੇ ਸੁਣ ਲੈਂਦੀ ਹਾਂ। ਬਸ ਮੈਨੂੰ ਮੇਰੀ ਧੀ ਦਾ ਫੋਨ ਆਉਂਦਾ, ਹੋਰ ਨਹੀਂ ਕਿਸੇ ਦਾ ਆਉਂਦਾ। ਮੈਨੂੰ ਆਂਟੀ ਮੇਰੀ ਦਾਦੀ ਮਾਂ ਹੀ ਲੱਗਦੀ ਸੀ। ਭਾਵੇਂ ਮੇਰੀ ਦਾਦੀ ਵੇਖੀ ਨਹੀਂ, ਪਰ ਮੈਨੂੰ ਆਂਟੀ 'ਤੇ ਮੋਹ ਜਿਹਾ ਆਉਂਦਾ। ਮੈਨੂੰ ਪਤਾ ਹੁੰਦਾ ਸੀ ਕਿ ਬਈ ਆਂਟੀ ਤਾਂ ਵਿਹਲੀ ਹੈ ਤੇ ਟਾਈਮ ਪਾਸ ਭਾਲਦੀ ਹੈ। ਪਰ ਮੈਂ ਵੀ ਆਂਟੀ ਕੋਲੇ ਬੈਠ ਜਾਂਦੀ। ਆਂਟੀ ਖੂਬ ਗੱਲਾਂ ਕਰਦੀ। ਗੱਲਾਂ ਦਾ ਵਿਚਾਰ ਉਹਦੀ ਨੂੰਹ ਉਸ ਦੀ ਧੀ ਹੀ ਹੁੰਦਾ ਸੀ ਅਤੇ ਜਾਂ ਉਹ ਅੰਕਲ ਦੀਆਂ ਗੱਲਾਂ ਕਰਦੀ ਸੀ। ਉਹ ਦੱਸਦੀ ਉਸਨੇ ਰੱਬ ਤੋਂ ਸੁੱਖਣਾ ਸੁੱਖ ਕੇ ਮੰਗ ਕੇ ਧੀ ਲਈ। ਚਾਹੇ ਪਹਿਲਾਂ ਹੀ ਉਸਦੇ ਚਾਰ ਮੁੰਡੇ ਸਨ, ਧੀ ਉਸਦਾ ਬੁਢਾਪੇ 'ਚ ਦੁੱਖ ਸੁਣਿਆ ਕਰੂਗੀ। ਉਸਨੇ ਧੀ ਨੂੰ ਪੜ੍ਹਾਇਆ ਲਿਖਾਇਆ ਤੇ ਸਰਕਾਰੀ ਟੀਚਰ ਲਵਾਇਆ। ਉਸਨੇ ਧੀ ਦੀ ਵਿਆਹ ਵੀ ਨੇੜੇ ਦੇ ਪ੍ਰਾਈਵੇਟ ਨੌਕਰੀ ਕਰਦੇ ਮੁੰਡੇ ਨਾਲ ਕਰ ਦਿੱਤਾ ਕਿ ਜਦੋਂ ਵੀ ਜੀਅ ਕੀਤਾ ਧੀ ਆ ਕੇ ਮਿਲ ਜਾਵੇ ਜਾਂ ਉਹ ਧੀ ਨੂੰ ਮਿਲ ਆਵੇ। ਵੈਸੇ ਵੀ ਆਂਟੀ ਦੀ ਧੀ ਹਰ ਐਤਵਾਰ ਨੂੰ ਆ ਕੇ ਮਿਲ ਜਾਂਦੀ। ਫਿਰ ਮਾਵਾਂ ਧੀਆਂ ਖੂਬ ਗੁਰਬਤ ਕਰਦੀਆਂ। ਦੋਹਾਂ ਨੂੰ ਇਕੱਠੀਆਂ ਬੈਠੀਆਂ ਦੇਖ ਕੇ ਆਂਟੀ ਦੀ ਨੂੰਹ ਘੂਰਦੀ। ਉਸ ਨੂੰ ਲੱਗਦਾ ਕਿ ਉਹ ਉਸ ਦੀਆਂ ਹੀ ਗੱਲਾਂ ਕਰਦੀਆਂ ਹਨ, ਪਰ ਮਾਵਾਂ ਧੀਆਂ ਦੀ ਗੱਲਬਾਤ ਦਾ ਕੋਈ ਖਾਸ ਨਹੀਂ ਹੁੰਦਾ। ਉਹ ਤਾਂ ਬਸ ਆਪਣਾ ਦਿਲ ਹੌਲਾ ਕਰਦੀਆਂ ਹਨ। ਧੀ ਵੀ ਮਾਂ ਨਾਲ ਸਾਰੀਆਂ ਗੱਲਾਂ ਕਰ ਲੈਂਦੀ। ਭਾਵੇਂ ਆਂਟੀ ਜਮਾਂ ਅਨਪੜ੍ਹ ਸੀ, ਪਰ ਉਹ ਸਰਕਾਰੀ ਕਾਇਦੇ ਕਾਨੂੰਨ, ਪੈਨਸ਼ਨ, ਡੀਏ, ਕਿਸ਼ਤ, LTC ਆਦਿ ਬਾਰੇ ਸਭ ਕੁਝ ਜਾਣਦੀ ਸੀ। ਉਹ ਇੰਕਰੀਮੈਂਟ ਨੂੰ ਐਂਕਰੀਮੈਂਟ ਕਹਿੰਦੀ।
ਆਂਟੀ ਮੇਰੇ ਕੋਲੇ ਅੰਕਲ ਦੀਆਂ ਮਿੱਠੀਆਂ ਯਾਦਾਂ ਵੀ ਸਾਂਝੀਆਂ ਕਰਦੀ, "ਤੇਰਾ ਅੰਕਲ ਤਾਂ ਬਿਲਕੁਲ ਸਾਧੂ ਸੁਭਾਅ ਦਾ ਸੀ। ਮੇਰੀ ਕੋਈ ਗੱਲ ਨਹੀਂ ਸੀ ਮੋੜਦਾ। ਜਿਵੇਂ ਆਖਦੀ, ਉਵੇਂ ਮੰਨ ਲੈਂਦਾ ਸੀ। ਮੈਂ ਧੀ ਨੂੰ ਜੋ ਦੇਣ ਵਾਸਤੇ ਕਹਿੰਦੀ, ਉਹੀ ਲਿਆ ਕੇ ਦਿੰਦਾ। ਜਿੰਨੇ ਪੈਸੇ ਆਖਦੀ, ਓਨੇ ਹੀ ਦੇ ਦਿੰਦਾ। ਕਦੇ ਕਿੰਤੂ ਪਰੰਤੂ ਨਾ ਕਰਦਾ। ਪਰ ਹੁਣ ਤਾਂ ਮੈਨੂੰ ਫੂਕ ਫੂਕ ਕੇ ਕਦਮ ਰੱਖਣਾ ਪੈਂਦਾ ਹੈ। ਨੂੰਹ ਪੁੱਤਾਂ ਦਾ ਰਾਜ ਹੈ।" ਆਂਟੀ ਆਪਣੇ ਜਵਾਈ ਦੀਆਂ ਗੱਲਾਂ ਵੀ ਕਰਦੀ। ਕਦੇ-ਕਦੇ ਉਹ ਜਮਾਈ ਦੀਆਂ ਸਿਫ਼ਤਾਂ ਦੇ ਪੁਲ ਬੰਨ੍ਹ ਦਿੰਦੀ ਤੇ ਕਦੇ-ਕਦੇ ਜਮਾਈ 'ਤੇ ਖੂਬ ਤਵਾ ਲਾਉਂਦੀ। ਅਖੇ ਖਾਂਦਾ ਪੀਂਦਾ ਨਹੀਂ, ਕੋਈ ਵੈਲ ਨਹੀਂ, ਕੋਈ ਬੀੜੀ ਸਿਗਰਟ ਦੀ ਲਤ ਨਹੀਂ, ਬਹੁਤ ਚੰਗਾ ਹੈ। ਪਰ ਇਕੱਲੇ ਚੰਗੇ ਨੂੰ ਕੀ ਚੱਟਣਾ ਹੈ? ਕਦੇ 2 ਦਿਨ ਲਈ ਵੀ ਨਹੀਂ ਛੱਡਦਾ ਮੇਰੀ ਧੀ ਨੂੰ ਮੇਰੇ ਕੋਲ। ਪਰਾਂਦੇ ਤਰ੍ਹਾਂ ਨਾਲ ਹੀ ਚਿੰਬੜਿਆ ਰਹਿੰਦਾ ਹੈ। ਸਵੇਰੇ ਆਊ, ਨਾਲ ਹੀ ਕਾਰ 'ਤੇ ਸ਼ਾਮ ਨੂੰ ਵਾਪਸ। ਸਾਡੇ ਘਰੇ ਤਾਂ ਰੋਟੀ ਵੀ ਨਹੀਂ ਖਾਂਦੇ, ਬੱਸ ਬਾਹਰ ਖਾਣ ਦਾ ਹੀ ਚਸਕਾ ਲੱਗਿਆ ਰਹਿੰਦਾ ਹੈ। ਕੁਛ ਭਾਈ ਇਹ ਵੀ ਨਹੀਂ ਕਰਦੇ ਬਈ ਜਵਾਈ ਭਾਈ ਧੀ ਆਏ ਹਨ, ਇਹ ਵੀ ਤਾਂ ਘੇਸਲ ਵੱਟ ਜਾਂਦੇ ਹਨ। ਹੁਣ ਇਹਨਾਂ ਦੇ ਹੁੰਦਿਆਂ ਮੈਂ ਕਿਵੇਂ ਪੈਸੇ ਕੱਢ ਕੇ ਦੇਵਾਂ? ਜਾਓ ਬਾਜ਼ਾਰੋਂ ਕੁਝ ਫੜ ਲਿਆਓ ਖਾਣ ਲਈ। ਫੇਰ ਕਹਿਣਗੇ, ਬੀਜੀ ਤੁਸੀਂ ਸਾਡੀ ਬੇਇੱਜ਼ਤੀ ਖਰਾਬ ਕਰਤੀ, ਅਸੀਂ ਕਿਹੜਾ ਕਰਦੇ ਨਹੀਂ। ਇਹ ਕਦੇ ਮੈਨੂੰ ਪੈਰੀਂ ਪੈਣਾ ਨਹੀਂ ਕਰਦਾ, ਕਦੇ ਮੇਰਾ ਹਾਲ ਚਾਲ ਨਹੀਂ ਪੁੱਛਦਾ। ਮੇਰੇ ਮੁੰਡਿਆਂ ਨਾਲ ਉਸ ਦੀ ਨਹੀਂ ਬਣਦੀ। ਉਹ ਹਰ ਵੇਲੇ ਰੁੱਸਿਆ ਹੀ ਰਹਿੰਦਾ ਹੈ। ਕੋਈ ਵਿਆਹ ਸ਼ਾਦੀ ਉਸ ਸੁੱਕਾ ਨਹੀਂ ਜਾਣ ਦਿੱਤਾ, ਜਦੋਂ ਇਹ ਨਾ ਰੁੱਸਿਆ ਹੋਵੇ। ਤਾਂ ਮੇਰੇ ਆਪਦੇ ਮੁੰਡੇ ਹੀ ਠੀਕ ਨਹੀਂ, ਇਹ ਵੀ ਉਸ ਨੂੰ ਆਪਣੇ ਨਾਲ ਨਹੀਂ ਰਲਾਉਂਦੇ। ਸ਼ੁਰੂ ਤੋਂ ਹੀ ਓਪਰਾ ਸਮਝਦੇ ਹਨ। ਹਰ ਗੱਲ ਦਾ ਉਸ ਤੋਂ ਪਰਦਾ ਰੱਖਦੇ ਹਨ। ਪਰ ਇਹ ਵੀ ਸਦਾ ਜਵਾਈ ਬਣਿਆ ਰਹਿੰਦਾ ਹੈ, ਕਦੇ ਪੁੱਤ ਨਹੀਂ ਬਣਿਆ। ਮੈਂ ਆਂਟੀ ਨੂੰ ਕੋਠੀ ਦੇ ਪਿਛਲੇ ਪਾਸੇ ਬਣੀ ਬਗੀਚੀ ਕੋਲ ਖੜ੍ਹੀ ਦੇਖਦੀ ਤੇ ਆਉਂਦੀ ਜਾਂਦੀ ਨੂੰ ਆਂਟੀ ਰੋਕ ਲੈਂਦੀ। ਇੱਕ ਦਿਨ ਆਂਟੀ ਬਗੀਚੀ 'ਚੋਂ ਕੁਝ ਫਲ ਜਿਹੇ ਤੋੜ ਰਹੀ ਸੀ। "ਆਹ ਕੀ ਹੈ ਆਂਟੀ?" ਉਹਨਾਂ ਅਜੀਬ ਜਿਹੇ ਫਲ ਨੂੰ ਵੇਖ ਕੇ ਪੁੱਛਿਆ। "ਇਹ ਝਾੜ ਕਰੇਲੇ ਹਨ। ਇਹਨਾਂ ਦੀ ਸਬਜ਼ੀ ਬਣਦੀ ਹੈ ਤੇ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਚੰਗੀ ਹੁੰਦੀ ਹੈ। ਕੱਲ੍ਹ ਮੇਰੀ ਧੀ ਨੇ ਆਉਣਾ ਤੇ ਮੈਂ ਉਹਨਾਂ ਨੂੰ ਦੇਣੇ ਹਨ।" ਮਾਂ ਦਾ ਧੀ ਲਈ ਪਿਆਰ ਜਿਹਾ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਦਾ। ਮੇਰੀ ਮਾਂ ਵੀ ਮੇਰਾ ਇਸ ਤਰ੍ਹਾਂ ਹੀ ਕਰਿਆ ਕਰੂਗੀ ਮੇਰੇ ਵਿਆਹ ਤੋਂ ਬਾਅਦ। ਪਰ ਮੇਰੀ ਤੇ ਮਾਂ ਮੇਰੇ ਵਿਆਹ ਤੋਂ ਪਹਿਲਾਂ ਹੀ ਮਰ ਗਈ ਤੇ ਵਿਆਹ ਤੋਂ ਬਾਅਦ ਆਂਟੀ ਨੂੰ ਵੇਖ ਕੇ ਮੈਨੂੰ ਮੇਰੀ ਮਾਂ ਯਾਦ ਆਉਂਦੀ। ਉਸ ਦਿਨ ਮੈਂ ਘਰੇ ਜਾ ਕੇ ਮੇਰੀ ਮਾਂ ਨੂੰ ਕਰੇਲਿਆਂ ਵਾਲੀ ਗੱਲ ਦੱਸੀ ਕਿ ਕਿਵੇਂ ਆਂਟੀ ਧੀ ਲਈ ਕੇ ਉਹ ਕਰੇਲੇ ਜਿਹੇ ਇਕੱਠੇ ਕਰੀ ਜਾਂਦੀ ਸੀ।
ਉਸ ਦਿਨ ਤੋਂ ਬਾਅਦ ਮੈਂ ਆਂਟੀ ਨੂੰ ਕਰੇਲਿਆਂ ਵਾਲੀ ਆਂਟੀ ਹੀ ਆਖਦੀ। ਜਦੋਂ ਵੀ ਮੈਂ ਪੇਕੇ ਆਉਂਦੀ, ਕਰੇਲਿਆਂ ਵਾਲੀ ਆਂਟੀ ਨੂੰ ਜ਼ਰੂਰ ਮਿਲ ਕੇ ਆਉਂਦੀ। ਆਂਟੀ ਨੂੰ ਖੁਸ਼ ਕਰਨ ਦੀ ਮਾਰੀ ਮੈਂ ਆਂਟੀ ਦੀ ਧੀ ਦੀ ਗੱਲ ਜ਼ਰੂਰ ਛੇੜਦੀ। ਪਰ ਹੁਣ ਆਂਟੀ ਧੀ ਦੀਆਂ ਗੱਲਾਂ ਖੁੱਲ੍ਹ ਕੇ ਨਾ ਕਰਦੀ। ਧੀ ਦੀ ਗੱਲ ਕਰਨ ਵੇਲੇ ਆਂਟੀ ਇੱਧਰ-ਉੱਧਰ ਨੂੰਹ ਵੱਲ ਜ਼ਰੂਰ ਦੇਖਦੀ। ਇਹ ਕੋੜਦੇ ਹਨ ਮੇਰੀ ਧੀ 'ਤੇ। ਮੇਰੀ ਧੀ ਜਦੋਂ ਮੇਰੀ ਪੋਤੀ ਦੀ ਵਿਚੋਲਣ ਬਣੀ ਤਾਂ ਇਹਨਾਂ ਨੇ ਉਸ ਨਾਲ ਭੈੜੀ ਕੀਤੀ। ਇਹਨਾਂ ਨੇ ਮੇਰੀ ਧੀ ਨੂੰ ਮੇਰੇ ਪੋਤੇ ਦੇ ਵਿਆਹ 'ਤੇ ਵੀ ਨਹੀਂ ਬੁਲਾਇਆ। ਹੁਣ ਮੈਨੂੰ ਲੱਗਦਾ ਕਿ ਮਾਂ ਧੀ ਵਿਚਕਾਰ ਪੁੱਤਾਂ ਦੀ ਹਉਮੈ ਆ ਗਈ ਸੀ। ਹੌਲੀ-ਹੌਲੀ ਧੀ ਜਮਾਈ ਨੇ ਆਉਣਾ ਬੰਦ ਕਰ ਦਿੱਤਾ। ਬਸ ਫੋਨ 'ਤੇ ਹੀ ਹਾਏ ਹੈਲੋ ਹੁੰਦੀ ਸੀ ਮਾਂ ਧੀ ਦੀ। ਪਿਛਲੀ ਵਾਰ ਆਈ ਤਾਂ ਆਂਟੀ ਬੁੱਕ-ਬੁੱਕ ਰੋਂਦੀ ਸੀ। "ਨੀ ਕਾਂਤਾ, ਮਿਲਾ ਦੇ ਇੱਕ ਵਾਰੀ, ਤੂੰ ਵੀ ਆਪਣੀ ਧੀ ਨਾਲ ਘੰਟਾ-ਘੰਟਾ ਲੱਗੀ ਰਹਿੰਦੀ ਹੈਂ।" ਆਂਟੀ ਨੇ ਨੂੰਹ ਨੂੰ ਤਰਲਾ ਜਿਹਾ ਪਾਇਆ ਤੇ ਨੂੰਹ ਅਣਸੁਣਾ ਕਰ ਗਈ। "ਕੀ ਕਰਨਾ ਹੈ ਆਂਟੀ, ਮੈਂ ਕਰ ਦਿੰਦੀ ਹਾਂ।" ਮੈਂ ਹਮਦਰਦੀ ਨਾਲ ਆਂਟੀ ਨੂੰ ਪੁੱਛਿਆ। "ਨੀ ਕਰਨਾ ਕੀ ਐ, ਮੈਂ ਮੇਰੀ ਧੀ ਨਾਲ ਗੱਲ ਕਰਨੀ ਹੈ ਫੋਨ 'ਤੇ। ਕੜਮੀ ਇੱਥੇ ਤਾਂ ਨਹੀਂ ਆ ਸਕਦੀ, ਇੱਕ ਫੋਨ 'ਤੇ ਹੀ ਗੱਲ ਕਰਦੀ ਸੀ। ਹੁਣ ਹਫ਼ਤਾ ਹੋ ਗਿਆ, ਨਾ ਉਸ ਨੇ ਫੋਨ ਕੀਤਾ ਤੇ ਨਾ ਹੀ ਉਹ ਮੇਰੀ ਗੱਲ ਕਰਾਉਂਦੇ ਹਨ। ਮੇਰੀ ਤਾਂ ਭੁੱਖ ਹੀ ਮਰ ਗਈ ਹੈ। ਮੈਨੂੰ ਰੋਟੀ ਤੇ ਦਵਾਈਆਂ ਹੀ ਨਹੀਂ, ਬਸ ਧੀ ਨਾਲ ਗੱਲ ਕਰਨ ਦੀ ਲੋੜ ਹੈ। ਮੇਰੀ ਇੱਕ ਵਾਰੀ ਗੱਲ ਕਰਾ ਦਿਓ, ਮੇਰੇ 4 ਦਿਨ ਸੌਖੇ ਨਿਕਲ ਜਾਣਗੇ। ਕੁੜੀਏ, ਤੂੰ ਹੀ ਮਿਲਾ ਦੇ। 94664273 ਧੀਏ।" ਆਂਟੀ ਦੀ ਬੇਵੱਸੀ ਤੇ ਆਂਟੀ ਦੀ ਨੂੰਹ ਦੀ ਕੌੜੀ ਝਾਕਣੀ ਵੇਖ ਕੇ ਰੋਂਦੀ-ਰੋਂਦੀ ਮੈਂ ਬਾਹਰ ਆ ਗਈ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸੋ। ਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।